ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਹੈ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰੋਡੇ ਬਾਈ ਸੁਖਮੰਦਰ ਕੋਲ ਪਹੁੰਚੇ ਆ। ਦੋ ਐਨੀਮਲ ਬਾਈ ਦੇ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ ਕੀ ਦੁੱਧ ਵਾ ਦਾ ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਸੁਖਮੰਦਰ ਸਿੰਘ, ਪਿੰਡ ਰੋਡੇ ਕੋਠੇ ਸੰਤਾਂ।
ਠੀਕ ਹੈ ਜੀ, ਮੋਬਾਈਲ ਨੰਬਰ ਜੀ?
ਇਕਾਨਵੇਂ ਇੱਕ ਸਤਵੰਜਾ ਜ਼ੀਰੋ ਤਿਹੱਤਰ ਛੱਤੀ।
ਠੀਕ ਆ। ਆਪਾਂ ਦੋ ਕੁ ਦਿਨ ਪਹਿਲਾਂ ਵੀਡੀਓ ਪਾਈ ਸੀ, ਸੇਲ ਹੋ ਗਏ ਸੀ ਪਸ਼ੂ ਜੀ ਜਿਹੜੇ ਤੋਕੜ ਗੱਬਣ ਸੀ?
ਉਹਦਾ ਬਹੁਤ ਫੋਨ ਆਇਆ ਜੀ। ਸੇਲ ਤਾਂ ਦੂਜੇ ਤੀਜੇ ਨੰਬਰ ਤੇ ਹੀ ਹੋ ਗਿਆ ਸੀ ਉਹ।
ਠੀਕ ਠੀਕ ਹੈ ਜੀ।
ਉਹਦੇ ਅਜੇ ਵੀ ਫੋਨ ਆਈ ਜਾਂਦੇ।
ਠੀਕ ਹੈ ਜੀ।
ਤੇ ਆਪਾਂ ਨੂੰ ਇਸ ਗੱਲ ਦੀ ਤਾਂ ਆਪਾਂ ਮਾਫੀ ਮੰਗਦੇ ਆਂ ਵੀ ਜਿਹੜਾ ਇੰਨਾ ਫੋਨ ਚੱਕਿਆ ਨਹੀਂ ਗਿਆ।
ਠੀਕ ਹੈ, ਕਈ ਬੰਦੇ ਤਾਂ ਚੱਕਿਆ ਨਹੀਂ ਗਿਆ।
ਦੋਦਾ ਕੌਣੀ ਤੋਂ ਬੰਦੇ ਉਹਨਾਂ ਨੇ ਸਾਰੇ ਟੱਬਰ ਹੀ ਲਾਉਣ ਲੱਗ ਗਏ ਵੀ ਕਿਸੇ ਦਾ ਤਾਂ ਚੱਕਿਆ ਜਾਊ।
ਅੱਛਾ ਜੀ।
ਤੇ ਹਾਂ, ਇਹ ਮੁੰਡਾ ਵੀ ਇੱਥੇ ਨਾਲ ਹੀ ਸੀ।
ਠੀਕ ਹੈ ਇਹ ਬਾਈ।
ਹਾਂ, ਤੇ ਉਹਨਾਂ ਨੇ ਕਿਹਾ ਵੀ ਫੋਨ ਨਹੀਂ ਚੱਕਿਆ ਜਾਂਦਾ, ਵੀ ਮੈਂ ਵਿਕ ਜੂਗੀ। ਉਹਨਾਂ ਨੇ ਵੇਲਾ ਦੋਦਾ ਕੌਣੀ ਤੋਂ ਇੱਥੇ ਆ ਗਿਆ ਆਪਣੇ ਕੋਲ ਵੀ ਵੀ ਚੱਲਣ ਦੇ ਉੱਥੇ, ਵੀ ਜੇ ਉੱਥੇ ਜਾ ਕੇ ਸਿੱਧੀ ਲੈ ਲਾਂਗੇ ਜੇ ਨਹੀਂ ਫੋਨ ਚੱਕਦਾ।
ਅੱਛਾ ਜੀ। ਠੀਕ ਹੈ ਜੀ।
ਪਰ ਉਹਨਾਂ ਦੇ ਵਿਚਾਰਿਆਂ ਦੇ ਆਉਂਦਿਆਂ ਤੋਂ ਪਹਿਲਾਂ ਸੇਲ ਹੋ ਗਈ।
ਠੀਕ ਹੈ, ਸੇਲ ਹੋ ਗਈ ਸੀ ਫੋਨ ਤੇ।
ਹਾਂ,
ਠੀਕ ਹੈ ਜੀ। ਤੇ ਅੱਜ ਗਿਆ ਦੋ ਐਨੀਮਲ ਸੇਲ ਆ, ਇੱਕ ਨੰਬਰ ਤੋਂ ਸ਼ੁਰੂ ਕਰ ਲਾਂਗੇ। ਇਹ ਮੱਝ ਦੀ ਕੀ ਡਿਟੇਲ ਆ ਜੀ?
ਇਹ ਮੱਝ ਨੇ ਅਠਾਰਾਂ ਕਿਲੋ ਦੁੱਧ ਦਿੱਤਾ ਜੀ ਦੂਜੇ ਸੂਏ।
ਠੀਕ ਹੈ ਜੀ। ਹੁਣ ਕਿੰਨੇ ਤੀਜੇ ਸੂਏ ਸੂਣਾ ਜੀ?
ਹੁਣ ਤੀਜੇ ਵਾਸਤੇ ਗੱਭਣ ਹੈ, ਮਤਲਬ ਸੂਣਾ ਹੈ ਤੀਜੇ ਵਾਸਤੇ।
ਕਿੰਨੇ ਦਿਨਾਂ ਦੀ ਕੱਚੀ ਹੈ ਜੀ?
ਇਹ ਇੱਕ ਹਫ਼ਤਾ ਲੈ।
ਠੀਕ ਆ, ਤਕਰੀਬਨ ਇੱਕ ਹਫ਼ਤਾ ਲੈ ਜਾਊਗਾ।
ਹਾਂਜੀ, ਨਹੀਂ ਸੀਵਨ ਦਾ ਨਹੀਂ।
ਤੇ ਸੀਮਨ ਵਗੈਰਾ ਦਾ ਪਤਾ ਜੀ? ਠੀਕ ਆ, ਤੋਰ ਕੇ ਦਿਖਾ ਦਿਓ ਜੀ। ਕੱਦ ਕਾਠ ਤੁਸੀਂ ਦੇਖ ਸਕਦੇ ਹੋ ਮੱਝ ਦਾ, ਬਹੁਤ ਉੱਚੇ ਲੰਮੇ ਕੱਦ ਕਾਠ ਦੀ, ਬਾਈ ਦੇ ਮੋਢੇ ਤੋਂ ਵੀ ਉੱਪਰ ਜਾਂਦੀ ਆ। ਬਾਕੀ ਸੋਹਣੀ ਫੇਸ ਕੁਆਲਿਟੀ ਆ, ਸੋਹਣਾ ਕੁੰਡਾ ਸਿੰਗ, ਤੋਰ ਕੇ ਤੁਹਾਨੂੰ ਦਿਖਾ ਦਾਂਗੇ। ਕਰਮ ਵਾਲੀ ਨੇ ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਜੀ। ਪਿਛਲੇ ਸੂਏ ਅਠਾਰਾਂ ਕਿਲੋ ਦੁੱਧ ਬਾਈ ਦੱਸਦਾ ਕਿ ਮਾਲਕਾਂ ਨੇ ਦੱਸਿਆ ਕਿ ਦਿੱਤਾ ਹੋਇਆ ਏ, ਤੇ ਐਤਕੀ ਯਾਰ ਅਠਾਰਾਂ ਪਲੱਸ ਦੀ ਉਮੀਦ ਆ ਜੀ। ਲਿਆਓ ਵੀਰ ਵਾਪਸ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਾਂਗੇ, ਦੇਖ ਸਕਦੇ ਹੋ ਬਹੁਤ ਸੋਹਣਾ ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ ਦੇਖ ਸਕਦੇ ਹੋ। ਕਿੰਨਾ ਕੁ ਦੁੱਧ ਦੇ ਦੂ ਬਈ ਐਤਕੀ ਯਾਰ?
ਐਨ ਕੇਰੀ ਜੇ ਇੱਥੇ ਮੇਰੇ ਕੋਲ ਰਹੇ ਜੀ ਅਠਾਰਾਂ ਤੋਂ ਵੀ ਪਾਰ ਕਰ ਦਿਆਂਗੇ ਇਹਦਾ।
ਠੀਕ ਆ ਜੀ, ਕਿਉਂਕਿ ਕੱਦ ਕਾਠ ਬਹੁਤ ਵੱਡਾ ਜੀ, ਦੇਖ ਸਕਦੇ ਹੋ ਤੁਸੀਂ, ਚੌੜੇ ਪਿੱਠ ਪੁੜੇ ਦੀ, ਬਾਕੀ ਬਰੀਕ ਚਮੜੀ ਦੀ ਆ। ਅਠਾਰਾਂ ਉੱਨੀ ਕਿਲੋ ਦੁੱਧ ਕੋਈ ਬਾਹਲਾ ਨਹੀਂ ਜੀ ਮੱਝ ਨੂੰ। ਬਾਕੀ ਬੈਕ ਸਾਈਡ ਤੋਂ ਹਵਾਨਾ ਤੁਹਾਨੂੰ ਦਿਖਾ ਦਿੰਨੇ ਆ ਜੀ, ਦੇਖ ਸਕਦੇ ਹੋ ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਕੀ ਮੁੱਲ ਹੈ ਜੀ ਇਹਦਾ?
ਇਹਦਾ ਜੇ ਤਾਂ ਹੋਏ ਹਰਿਆਣੇ ਦੇ ਵਿੱਚ ਫਿਰ ਤਾਂ ਮੰਗਣਗੇ ਢਾਈ ਤਿੰਨ ਉਹ, ਹਨਾ, ਇੰਨੇ ਦੁੱਧ ਵੀਹ ਕਿਲੋ, ਅਠਾਰਾਂ ਤੋਂ ਵੀਹ ਕਿਲੋ ਦੁੱਧ ਚਵਾ ਕੇ ਇੱਕ ਲੱਖ ਪੰਜ ਹਜ਼ਾਰ ਰੁਪਈਆ ਲਓ,
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ, ਚਵਾ ਕੇ ਜੀ।
ਚਵਾ ਕੇ ਲਓ।
ਠੀਕ ਹੈ, ਇੱਕ ਲੱਖ ਪੰਜ।
ਤੇ ਜੇ ਕੋਈ ਐਂ ਲੈ ਜੇ ਫਿਰ ਉਹਦੀ ਮਰਜ਼ੀ, ਫਿਰ ਆਪਣੀ ਕੋਈ ਗਰੰਟੀ ਨਹੀਂ।
ਹਾਂਜੀ। ਠੀਕ ਹੈ ਜੀ। ਇੱਕ ਲੱਖ ਪੰਜ ਹਜ਼ਾਰ ਰੁਪਇਆ ਬਾਈ ਕਹਿੰਦਾ ਮੁੱਲ, ਪਰ ਅਠਾਰਾਂ ਤੋਂ ਵੀਹ ਕਿਲੋ ਚ ਦੁੱਧ ਚਵਾ ਕੇ ਦੇਊ, ਕਿਉਂਕਿ ਹਵਾਨਾ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ ਜੀ। ਬਹੁਤ ਸ਼ਾਨਦਾਰ ਹਵਾਨਾ ਤਿਆਰ ਕਰਦੀ ਹੁੰਦੀ ਹੈ। ਬਾਕੀ ਇੱਕ ਹਫ਼ਤੇ ਦੀ ਤਰਕੀਬਨ ਕੱਚੀ ਆ ਜੀ। ਬਾਕੀ ਮਾਨਤਾਨ ਹੋ ਜਾਊਗਾ ਜੀ ਉਹ 'ਚ ਥੋੜਾ ਘਣਾ।
ਮਾਨ ਤਾਂ ਤਾਂ ਭਲਾ ਕੋਈ ਦਸ ਹਜ਼ਾਰ ਘੱਟ ਜੇ ਉਹਦੇ ਚੋਂ ਵੀ ਕਰਨਾ।
ਠੀਕ ਹੈ ਜੀ।
ਹਾਂ,
ਦੋ ਨੰਬਰ ਹੈ ਜੀ, ਇਹਦੀ ਕੀ ਡਿਟੇਲ ਆ ਜੀ?
ਡਿਟੇਲ ਇਹ ਹੈ ਜੀ ਇਹਦੀ, ਇਹ ਕੱਲ੍ਹ ਲਈ ਹੈ, ਉਹਨਾਂ ਦੇ ਘਰੇ ਤਾਂ ਚੋਕ ਲਿਆ ਵਧੀਆ, ਠੀਕ ਹੈ, ਤੇ ਆਪਣੇ ਘਰੇ ਆ ਕੇ ਤਾਂ ਬਹੁਤ ਔਖੀ ਚੋਈ ਹੈ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਹਾਂ, ਔਖੀ ਦਾ ਭਾਵ ਵੀ ਜਾਣੀ ਉਹ ਹਰਾ ਹੁਰਾ ਪਾਉਂਦੇ ਆਵੇ, ਹੁਣ ਚਾਰ ਪਾਇਆ ਪਿਆ, ਲੱਕਾਂ ਮਾਰੀ ਖੜੇ, ਮੂੰਹ ਨਹੀਂ ਲਾਉਂਦੀ।
ਠੀਕ ਹੈ ਜੀ।
ਹਾਂ, ਆਪਾਂ ਹਰਾ ਹੁਰਾ ਨਹੀਂ ਪਾਇਆ ਤੇ ਹਰਾ ਭਾਲਦੀ ਹੈ, ਤੇ ਉਹਨਾਂ ਦੇ ਘਰੇ ਸੀਲ ਬਹੁਤ ਸੀ।
ਠੀਕ ਹੈ ਜੀ। ਠੀਕ, ਉਹਨਾਂ ਦੇ ਘਰੇ ਕਿੰਨਾ ਦੁੱਧ ਚੋ ਕੇ ਲਿਆਂਦਾ ਜੀ?
ਛੇ ਕਿਲੋ ਹੈ।
ਛੇ ਕਿਲੋ ਚੋ ਕੇ ਲਿਆਂਦਾ ਜੀ।
ਹਾਂ,
ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਸੂਈ ਦਾ ਤਾਂ ਨਹੀਂ ਪਤਾ ਕਿੰਨਾ ਹੋ ਗਿਆ, ਤੇ ਉਹ ਗੱਭਣ ਤਿੰਨਾਂ ਮਹੀਨਿਆਂ ਦੀ, ਚੌਥਾ ਲੱਗ ਗਿਆ।
ਤਿੰਨ ਮਹੀਨੇ ਦੀ ਚੈੱਕ ਪਾਸ। ਠੀਕ ਹੈ, ਚੈੱਕ ਪਾਸ ਆ ਜੀ।
ਚੈੱਕ ਪਾਸ, ਚੈੱਕ ਦੀ ਗਰੰਟੀ ਹੈ ਆਪਣੇ ਘਰ ਦੀ, ਜਿਹੜਾ ਡਾਕਟਰ ਮਰਜ਼ੀ ਲਿਆਵੇ ਬੰਦਾ, ਘਰੇ ਚੈੱਕ ਕਰਾਵਾਂਗੇ, ਤੇ ਜੇ ਘਰੇ ਲਿਜਾ ਕੇ ਚੈੱਕ ਕਰਾਵੇ ਫਿਰ ਉਹਦੀ ਗਰੰਟੀ।
ਜੇ ਠੀਕ, ਆਪਾਂ ਘਰੇ ਚੈੱਕ ਕਰਵਾ। ਠੀਕ ਹੈ ਜੀ, ਆਪਣੀ ਆਪਣੇ ਘਰੇ ਗਾਰੰਟੀ ਆ, ਆਪਦਾ ਡਾਕਟਰ ਵੀਰ ਨਾਲ ਲੈ ਕੇ ਆਵੇ।
ਹਾਂ,
ਜੇ ਕੋਈ ਵੀਰ ਚਵਾਈ ਕਰਨੀ ਚਾਹੁੰਦਾ ਦੋ ਟਾਈਮ ਚਾਰ ਟਾਈਮ ਜੀ।
ਕਿੰਨੀ ਚੋਈ ਜਾਵੇ, ਅਜੇ ਤਾਂ ਇੱਕ ਦੋ ਦਿਨ ਤਾਂ ਇਹ ਗੜਬੜ ਕਰੂਗੀ, ਹਨਾ, ਤੇ ਉਹ ਟਿਕ ਜੂਗੀ ਜਦੋਂ ਹਰਾ ਹੁਰਾ।
ਠੀਕ ਕਰ ਕਰੂਗੀ। ਠੀਕ ਹੈ ਜੀ।
ਹੁਣ ਉਹ ਉਰੇ ਆਈ, ਇਹ ਬਾਈ ਹੈ ਰੋਡਿਆਂ ਤੋਂ, ਹਨਾ, ਆਪਣੇ ਕਾਰਖਾਨੇ ਕੋਲੇ ਇਹਨਾਂ ਦਾ ਘਰ ਹੈ।
ਠੀਕ ਹੈ ਜੀ। ਠੀਕ ਹੈ ਜੀ।
ਜਾਣੀ ਮੇਰੇ ਨੂੰ ਲੱਗਦਾ ਵੀ ਜਿਉਂ ਵਪਾਰ ਕਰਨ ਲੱਗੇ ਆ, ਜਦੋਂ ਇਹਨੇ ਮੱਝ ਲੈਣੀ ਹੈ ਇਹਨੇ ਆਪਣੇ ਕੋਲੋਂ ਲੈ ਕੇ ਜਾਣੀ।
ਠੀਕ ਹੈ ਜੀ।
ਇਹਦੇ ਕੋਲੋਂ ਲੈ ਕੇ ਜਾਂਦਾ ਮੈਂ।
ਹਾਂ
ਠੀਕ ਹੈ ਜੀ। ਕਿੰਨੀਆਂ ਕੁ ਮੱਝਾਂ ਲੈ ਗਏ ਹੋਵੋਗੇ ਹੁਣ ਤੱਕ?
ਮੈਂ ਇਹਦੇ ਕੋਲੋਂ ਛੇ ਸੱਤ ਮਹੀਆਂ ਲੈ ਗਿਆ।
ਠੀਕ ਹੈ ਜੀ। ਤੇ ਕਿਵੇਂ ਕਿਵੇਂ ਰਿਹਾ ਮੱਝਾਂ, ਵਧੀਆ ਸੀਗੀਆਂ ਜੀ?
ਮਈਆਂ ਵਧੀਆ ਰਹੀਆਂ।
ਠੀਕ ਹੈ ਜੀ।
ਹਾਂ, ਉਦਣ ਜਿੱਦਣ ਆਪਾਂ ਉਹ ਮਹਿ ਪਾਈ ਹੈ ਉਸ ਦਿਨ ਵੀ ਇਹ ਇੱਥੇ ਹੀ ਸੀਗਾ।
ਹਾਂਜੀ। ਠੀਕ ਹੈ ਜੀ।
ਜਦੋਂ ਇਹਨੂੰ ਪਤਾ ਲੱਗ ਜੇ ਵੀ ਮੱਝ ਆ ਗਈ ਹੈ, ਇਹਨੇ ਕਿਰਾਂ ਗੇੜਾ ਮਾਰ ਕੇ ਜਾਣਾ।
ਠੀਕ ਹੈ ਜੀ। ਉਹ ਚਲੋ ਪਸੰਦ ਆਈ ਦੀ ਆ।
ਹਾਂ, ਤੇ ਗਾਂ ਆਪ ਤੇ ਗਾਂ ਆਪ ਦੀ ਰਿਸ਼ਤੇਦਾਰੀ 'ਚ ਵੀ ਇਹ ਬੰਦਾ ਭੇਜਦਾ।
ਠੀਕ ਹੈ ਜੀ।
ਤੇ ਨਹੀਂ, ਖਾਸ ਕਰਕੇ ਵਪਾਰੀ ਕੋਲੇ ਬੰਦਾ ਇਤਬਾਰ ਨਹੀਂ ਕਰਦਾ ਪਿੰਡ ਦਾ।
ਨਹੀਂ ਕਰਦਾ ਕੰਮ।
ਠੀਕ ਹੈ ਜੀ।
ਇਹ ਬੰਦੇ ਨੂੰ ਪੁੱਛ ਲਓ ਵੀ ਜੇ ਇੱਕ ਵੀ ਪਸ਼ੂ ਦੇ ਵਿੱਚ ਕੋਈ ਗੱਲਬਾਤ ਹੋਈ ਹੋਵੇ।
ਹਾਂ, ਕੋਈ ਕੋਈ ਵੀ ਨਹੀਂ ਹੋਈ ਔਖ ਚੁੱਕ, ਉਨੀ ਹੋਈ ਪੂਰੀ।
ਜਿੰਨੀ ਗੱਲ ਦੱਸੀ ਉਨੀ ਨਿਕਲ।
ਹਾਂ, ਇਹਨੇ ਸੌਦਾ ਕਰ ਲਿਆ ਮੱਝ ਦਾ, ਇਹਨੂੰ ਇਹ ਆਂਦਾ ਮਿਲਦੀ ਕਿਵੇਂ ਆ?
ਠੀਕ ਹੈ ਜੀ। ਅੱਛਾ ਜੀ।
ਮੈਂ ਕਿਹਾ ਵੀ ਜੇ ਤਾਂ ਤੂੰ ਹਰਾ ਲੈ ਆਇਆ ਫਿਰ ਤਾਂ ਚੋਲੇਂਗੇ, ਜੇ ਤੂੰ ਹਰਾ ਨਾ ਲਿਆਇਆ ਫਿਰ ਮੁਸ਼ਕਲ ਹੈ।
ਹਾਂ।
ਸਹੀ ਗੱਲ,
ਇਹ ਹਰੇ ਦੀ ਬੋਰੀ ਲੈ ਕੇ ਆਇਆ, ਕੋਲੇ
ਠੀਕ ਹੈ ਜੀ।
ਸਹੀ ਗੱਲ।
ਖੜਾ ਪੁੱਛ ਲਓ।
ਠੀਕ ਹੈ, ਠੀਕ ਹੈ ਜੀ।
ਹਰਾ ਦੇ।
ਹਾਂ
ਤੇ ਚਲੋ ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ ਜੀ, ਸੋਹਣੇ ਆ। ਦੇਖ ਸਕਦੇ ਹੋ ਤੁਸੀਂ, ਚਾਰੇ ਥਣ ਨਿਖੜਵੇਂ। ਚੌਥਾ ਮਹੀਨਾ ਲੱਗਿਆ ਵਾ ਜੀ ਗੱਭਣ ਨੂੰ ਤੇ।
ਹਾਂ, ਸ਼ੁਰੂ ਹੋਇਆ ਜੀ।
ਠੀਕ ਹੈ ਜੀ। ਜਾਣੀ ਚਾਰ ਮਹੀਨਿਆਂ ਦੀ ਗੱਭਣ ਆ ਜੀ, ਚੌਥਾ ਮਹੀਨਾ ਬਾਈ ਦੱਸਦਾ ਕਿ ਸ਼ੁਰੂ ਹੋਇਆ ਏ। ਤਸੱਲੀ ਤੁਸੀਂ ਆਪ ਕਰਨੀ, ਚਾਹੇ ਦੋ ਟਾਈਮ ਚਾਰ ਟਾਈਮ ਚਵਾਈ ਕਰ ਲਓ ਤੇ ਚਾਹੇ ਆਪਦਾ ਡਾਕਟਰ ਲਿਆ ਕੇ ਬਾਈ ਦੇ ਘਰੇ ਚੈੱਕ ਕਰਵਾ ਸਕਦੇ ਆ। ਇਹਦਾ ਮੁੱਲ ਬਾਈ?
ਇਹਦਾ ਮੁੱਲ ਸੰਤਾਲੀ ਹਜ਼ਾਰ।
ਠੀਕ ਆ ਜੀ, ਬਾਕੀ ਮਾਨਦਾਨ ਹੋ ਜਾਊਗਾ। ਸੰਤਾਲੀ ਹਜ਼ਾਰ ਰੁਪਿਆ ਬਾਈ ਮੁੱਲ ਕਰਦੇ ਆ।
ਹਾਂ, ਉਹ ਤਾਂ ਹੋਣਾ ਹੀ ਹੋਣਾ।
ਬਾਈ ਕਹਿੰਦਾ ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਕਰ ਦਾਂਗੇ।
ਇਹ ਤਾਂ ਨਾ ਲੱਕਾ ਜਿਹਾ ਮਾਰੀ ਖੜੀ ਆ ਆਈ ਕਰਕੇ, ਕਿਉਂਕਿ ਤਾਜੀ ਆਈ।
ਠੀਕ ਆ, ਤਾਜੀ ਆਈ ਆ ਹਜੇ। ਠੀਕ ਹੈ ਜੀ।
ਹੂੰ।
ਕੋਈ ਵੀ ਐਨੀਮਲ ਜਿਹੜੇ ਵੀਰ ਨੂੰ ਪਸੰਦ ਆਉਂਦਾ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।